ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਸੂਏ ਸਵਾਏ ਨਾਗ ਆ ਜੀ। ਤਸੱਲੀ ਪਰ ਤੁਸੀਂ ਇਹ ਕਰਨੀ ਆ ਤੇ ਚੋ ਕੇ ਲੈ ਲਓ, ਜੇ ਗੱਭਣ ਆ ਤਾਂ ਆਪਦਾ ਚਿੱਪਾ ਕੜੇ ਪਾਸ ਕਰਕੇ ਲੈ ਲਓ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਵਹਿੜਾਂ ਬਾਰੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਵਿਕੀ ਜਾਂਦਾ ਮਾਲ ਬਾਈ ਰੂਟੀਨ ਚ?
ਮਾਲ ਬਾਈ ਵਿਕੀ ਜਾਂਦਾ ਬਗੈਰ ਵੀਡੀਓ ਤੋਂ, ਪਤਾ ਵੀਡੀਓ ਹੁਣ ਪਈ ਨਹੀਂ, 5-6 ਦਿਨ ਹੋ ਗਏ।
ਠੀਕ ਹੈ ਜੀ।
ਇਹਦਾ ਬੇਟਾ ਬਾਹਰ ਚੜਾ ਕੇ ਹਟਿਆ।
ਠੀਕ ਹੈ ਜੀ।
ਇੱਕ ਦੂਜਾ ਮੁੱਲ ਕੇ ਇੱਕ ਦੋ ਆਉਂਦੀਆਂ, ਬੰਦੇ ਬਾਹਲੇ ਹੁੰਦੇ ਲੈਣ ਵਾਲੇ, ਉਹਦੀ ਖੋਲ ਕੇ ਲੈ ਜਾਂਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਹੈ, ਮਾਲ ਵਿਕਣਾ ਚਾਹੀਦਾ ਵਾ।
ਹਾਂਜੀ ਹਾਂਜੀ ਹਾਂਜੀ।
ਇੱਕ ਮੈਂ ਡੱਬੀ ਵਹਿੜ ਤੋਂ ਸ਼ੁਰੂ ਕਰ ਲਗੇ ਬਾਈ।
ਡੱਬੀ ਵੈੜ ਬਾਈ ਪੂਰੀ ਵਧੀਆ ਵੈੜ ਆ, ਚਵਾਈ ਦੇ ਵਿੱਚ ਨੰਬਰ 1 ਹੈ, ਠੰਡੀ ਸੀਲ ਹੈ।
ਸੂਆ?
ਇਹ ਦੂਜਾ ਸੂਆ ਜਾਣੀ ਕਹਿ ਦਿੰਦੇ ਆ, ਅਸੀਂ ਤਾਂ ਖਾਲੀ ਕਰਕੇ ਦੇਣੀ ਹੈ।
ਠੀਕ ਹੈ ਜੀ।
ਮਹੀਨੇ ਦੀ, ਡੇਢ ਮਹੀਨੇ ਦੀ ਅਸੀਂ ਨਹੀਂ ਮੰਨਦੇ।
ਠੀਕ ਹੈ ਜੀ।
ਜੇ ਹੱਥ ਪੈਂਦਾ ਗਾਂ ਨੂੰ ਡਾਕਟਰ ਚੈੱਕ ਕਰਦਾ ਹੋਵੇ ਫਿਰ ਤਾਂ ਆਪਾਂ ਠੋਕ ਕੇ ਕਹੀਏ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਰੱਬ ਨੂੰ ਪਤਾ ਹੈ, ਅਗਲੇ ਦੀ ਕਿਸਮਤ ਹੈ।
ਠੀਕ ਹੈ ਜੀ।
ਅਗਲਾ ਲੰਮਾ ਟਾਈਮ ਰੱਖੂਗਾ, ਚੈੱਕ ਕਰੂਗਾ, ਗੱਭਣਾ ਤੇ ਗੱਭਣਾ ਨਹੀਂ ਦੁਬਾਰਾ ਕਰੂਗਾ। ਇਹਦਾ ਮੁੱਲ 28,000 ਰੁਪਈਆ ਜੀ, ਮਾਨਤਾਨ ਹੋ ਜਾਊਗਾ।
ਖਾਲੀ ਆ ਨਹੀਂ ਆਪਣਾ। ਦੁੱਧ ਕੰਡੇ ਵਾਲਾ ਜਿਹੜਾ?
ਕੰਡੇ ਵਾਲਾ 9 ਲੀਟਰ ਲੈ ਕੇ ਦਊਂਗਾ।
ਠੀਕ ਹੈ ਜੀ।
ਹਾਂਜੀ, ਦੋ ਟਾਈਮ ਛੱਡ ਕੇ ਚਾਰ ਟਾਈਮ ਚੋਲੇ, ਥਣਾਂ ਦੀ ਓਕੇ ਆ ਜੀ।
ਦੋ ਟਾਈਮ ਚੋ ਲਵੇ, ਥਣਾ ਦੀ ਓਕੇ ਜਮਾ? ਠੀਕ ਹੈ, ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, HF ਨਸਲ ਦੀ ਵਹਿੜ ਆ ਗਈ, ਬਾਈ ਦੇ ਕੋਲੇ ਆਇਆ ਹੀ ਆ ਮਾਲ ਹਜੇ। ਜਿਹਦਾ 9 ਕਿਲੋ ਤੇ ਕੰਡੇ ਵਾਲਾ, ਦੋ ਟਾਈਮ ਤੇ ਚੋਲਣਾ ਬਾਈ ਦੇ ਘਰੋਂ। ਰੂਟੀਨ 'ਚ ਵੀਡੀਓ ਪੈਂਦੀਆਂ ਰੋਜ਼, ਬਹੁਤ ਸੇਲ ਹੁੰਦੇ ਆਗੇ। ਕਦੇ ਵੀਡੀਓ ਮਾਲ ਮੇਰੇ ਬਗੈਰ ਵੀ ਸੇਲ ਹੋ ਜਾਂਦਾ ਵਾ। ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਜੀ ਮਰੀ ਜੀ ਨਹੀਂ, ਵਹਿੜ ਫੁੱਲ ਵੱਡੀ ਆ ਤੇ ਜਾਨ ਜੂਨ ਬਹੁਤ ਆ ਵਹਿੜ ਦੇ ਵਿੱਚ। ਸਮਝ ਪਲੀ ਬਹੁਤ ਚੰਗੀ ਆ ਗਈ। ਹੱਥੀ ਚਵਾਈ ਵਾਲਾ ਤੇ ਮੁੱਠੀ ਵਾਲਾ ਥਾਣਾ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਾਣਾ, ਨਾ ਵੱਡਾ ਤੇ ਨਾ ਛੋਟਾ। ਥਣਾ ਸਾਹਿਬ ਬਹੁਤ ਚੰਗਾ ਵਾ। ਦੁੱਧ 9 ਕਿਲੋ ਕੰਡੇ ਵਾਲਾ ਬਾਈ ਕਹਿੰਦਾ ਗਾਰੰਟੀ ਵਾਲਾ ਵਾ। ਥਣਾ ਦੇ ਥੁਣਾ ਦੀ ਪੂਰੀ ਓਕੇ, ਨਾ ਕੋਈ ਭੂਰ ਨਾ ਕੋਈ ਛਿੱਟਾ, ਗੰਢ ਮਰੋੜੀ ਆ, ਉਹਦੀ ਫੁੱਲ ਜ਼ਿੰਮੇਵਾਰੀ ਹੋਊਗੀ ਬਾਈ। ਤੁਹਾਨੂੰ ਪਤਾ ਹੀ ਹੈ ਰੂਟੀਨ 'ਚ ਵੀਡੀਓ ਪੈਂਦੀਆਂ ਵਾ। ਥਣਾ ਸਾਈਜ਼ ਜਿਹੜਾ ਚੈੱਕ ਹੁਣ ਓਪਰਾ ਕਰਦੀ, ਅੱਜ ਹੀ ਆਇਆ ਬਾਈ ਕੋਲੇ ਮਾਲ ਇਹ, ਹਜੇ ਬਾਈ ਲਾ ਕੇ ਹਟਿਆ ਵਾ। ਵੀਡੀਓ ਦਾ ਸਮਾਂ ਨੋਟ ਕਰ ਲਓ, 10:07 ਮਿੰਟ ਹੋਏ ਆ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ ਵਾ। ਦੁੱਧ ਥੱਲੇ 9 ਕਿਲੋ ਕੰਡੇ ਵਾਲਾ ਵਾ। ਮੁੱਲ ਸਿਰਫ 28,000 ਰੁਪਈਆ, ਵਿੱਚੋਂ ਛੋਟ ਛੱਪਾ ਮਾਨਤਾਨ ਥੋੜਾ ਜ਼ਰੂਰ ਹੋ ਜਾਊਗਾ ਜੀ।
ਬਾਈ ਜੀ ਝੂਠ ਚੱਲਦਾ ਨਹੀਂ ਤਾਂ ਹੀ ਪਸ਼ੂ ਵੇਚਦੇ, ਝੂਠ ਇੱਕ ਹਜ਼ਾਰ ਕੰਮ ਕੀਤੇ, ਇੱਕ ਝੂਠ ਮਾਰਦਾ ਸਾਰਾ ਮਿੱਟੀ ਪੈ ਜੂਗੀ।
ਹਾਂਜੀ, ਸਹੀ ਗੱਲ ਆ ਬਾਈ। ਹਾਂ, ਉਹਦੇ ਬੰਦੇ ਦੋ ਮੈਚ ਦੇ ਚੋ ਕੇ ਲਗਾਏ ਦੋ ਟਾਈਮ ਬਾਈ ਉਹ।
ਕੀ ਲੋੜ ਆ ਸਾਨੂੰ? ਬਿਲਕੁਲ।
ਹਾਂ, ਦੋ ਨੰਬਰ ਦੱਸ ਦੇ ਬਾਈ, ਇਹਦੇ ਵੀ ਦੱਸ ਦੇ ਜੀ।
ਇਹ ਬਾਈ ਜੀ ਮੰਨ ਕੇ ਪਹਿਲਣ ਹੀ ਇਹ ਆ, ਪਹਿਲਣ ਵੱਛੀ ਹੈ, ਥੋੜੀ ਵੱਡੀ ਹੋ ਕੇ ਬਣੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ 9 ਲੀਟਰ ਕੰਡੇ ਵਾਲਾ, ਠੰਡੀ ਸੀਲ ਜਮਾਂ ਬਿਲਕੁਲ, ਬੰਦਾ ਬਹਿ ਬੁੜੀ ਬਹਿ ਜੇ, ਕੋਈ ਇਹਨੂੰ ਵਾਧਾ ਵਾਟਾ ਨਹੀਂ ਗਾ।
ਠੰਡੀ ਸੀਲ ਜਮਾ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਥਣਾਂ ਥਣਾਂ ਤੇ ਜਮਾਂ ਡਨ ਆ, ਮੈਨ ਟੜਕਾ ਕੇ ਜਾਣਾ।
ਥਣਾ ਤੋਂ ਜਮਾ ਡਨ ਆ? ਠੀਕ ਆ ਜੀ।
ਜਿਵੇਂ ਪਾਟੇ ਨੋਟ ਮੈਂ ਨਹੀਂ ਲੈਣਾ ਤੇ ਟੜਕਾ ਕੇ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
900 ਦਾ ਕਿਰਾਏ ਦਾ, ਗੱਡੀ ਦਾ ਖਰਚਾ ਮੈਂ ਦੇਊਂਗਾ।
ਆਹ ਹੋਈ ਨਾ ਬਰਾੜਾ ਗੱਲ, ਤੋਰ ਮਾੜੀ ਜੀ ਕਰਾਂ ਦੀ। ਫਿਰ ਦੋਸਤੋ ਪਹਿਲਾ ਸੂਆ ਵਹਿੜ ਆ, ਜਾਤ ਕੁਆਲਿਟੀ ਬਹੁਤ ਆ ਗਈ, ਜਰਸੀ ਕ੍ਰੋਸ ਜੀ ਲੱਗਦੀ ਹੈਗੀ, ਬਾਕੀ ਤੁਸੀਂ ਕ੍ਰੋਸ ਵਹਿੜ ਮੰਨ ਕੇ ਲੈ ਲਿਓ। ਥਣਾ ਸਹੀ ਇਹਦਾ ਹੀ ਬਹੁਤ ਚੰਗਾ ਵਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ। ਸਾਰੀਆਂ ਦੋਵਾਂ ਵਹਿੜਾਂ ਦੇ ਫਿਕਸ ਹਵਾਨੇ ਆ ਕਿ ਕੋਈ ਟੁੱਟਵੇਂ ਲਮਕਵੇਂ ਹਵਾਨੇ ਨਹੀਂ ਗੇ, ਕੋਈ ਬੁੱਢੀਆਂ ਨਹੀਂ, ਕੋਈ ਲੱਸੀ ਫਿੱਕੀ ਨਹੀਂ ਗੀ, ਪਲੀ ਪੁਲੀ ਵੀ ਬਹੁਤ ਆ। ਜੇ ਨਵਾਈ ਹੁੰਦੀ ਸੀਸੇ ਨੂੰ ਚਮਕਣੀ ਸੀਗੀ, ਠੰਡ ਕਰਕੇ ਇੱਕ ਬਾਈ ਕੰਮ 'ਚ ਆ, ਕੋਈ ਪ੍ਰੋਗਰਾਮ ਬਾਈ ਨੂੰ ਬਹੁਤ ਰਹਿੰਦੇ ਪਿੰਡ ਦੇ ਵਿੱਚ ਵੀ, ਇਸ ਨਵਾਈ ਨਵੂਈ ਨਹੀਂ ਗਈ। 9 ਕਿਲੋ ਤੇ ਕੰਡੇ ਵਾਲਾ ਵਾ, ਜਿਹੜਾ ਮਰਜ਼ੀ ਵੀ 2 ਟਾਈਮ 4 ਟਾਈਮ ਦੀ ਚੋ ਕੇ ਲੈ ਲਵੇ, ਠੰਡੀ ਸੀਲ ਦੀ ਬਾਈ ਦੀ ਗਾਰੰਟੀ ਆ। ਬੋਦੀ ਵਾਲੀ ਵਹਿੜ, ਨਿੱਕਾ ਕੰਨ, ਦੋਨੇ ਵਹਿੜੇ ਬੋਦੀ ਵਾਲੀਆਂ ਵਾ।
ਮੈਂ ਤੁਹਾਨੂੰ ਦੱਸਿਆ ਤਾਂ ਕਿ ਵਪਾਰ ਲੈਣ 'ਚ ਇਹ ਕੰਮ ਲੰਮਾ, ਜਿਹਨੇ ਸਭ ਚਲਾਉਣਾ ਹੈ ਉਹ ਤਾਂ ਸਹੀ ਚਲਾਊਗਾ, ਜਿਹਨੇ ਮਾਰ ਕੇ ਠੱਗਿਆ ਉਹਦਾ ਤਾਂ ਮਹੀਨਾ ਵੀ ਨਹੀਂ ਚੱਲਣਾ।
ਹਾਂਜੀ। ਉਹਦਾ ਮੁੜ ਕੇ ਬਾਈ ਅਗਲਾ ਗਾਹ ਖੜ ਜਾਂਦਾ ਉਹਨੂੰ ਬਾਈ।
ਬਾਈ ਜੀ ਵੀਡੀਓ ਕੱਢ ਲਓ ਮੇਰੀ, 2006 ਤੋਂ ਕੱਢ ਲਓ।
ਠੀਕ ਆ ਜੀ।
ਪਹਿਲੋਂ ਮੈਂ ਕੰਮ ਕਰਦਾ ਸੀਗਾ ਲੈਣ ਦੇਣ ਦਾ, ਉਧਾਰ ਪੈਣ ਦੇ ਪਿੰਡਾਂ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਹੁਣ ਉਦੋਂ ਚ ਆਨਲਾਈਨ ਚੱਲ ਪਿਆ ਕਿ ਉਦੋਂ ਨਗਦ ਹੋ ਗਿਆ, ਉਦੋਂ ਕਾਮਯਾਬ ਹੋ ਗਿਆ।
ਠੀਕ ਆ ਜੀ। ਬਾਈ ਨਾ ਤਾਂ ਨਜ਼ਾਰਾ ਲਓ ਬਾਈ
ਯਾਰ 5 10 10 ਦਿਹਾੜੀ ਦੀਆਂ ਵੇਚੀਆਂ, 9 9 ਪਿੰਡ ਚੋਂ ਪੁੱਛ ਲਓ ਲੰਗਣੇ ਆ ਕੇ ਮੇਰੇ ਵੀ ਕੌਣ ਬੰਦਾ ਸਾਫ ਸੁਥਰਾ ਕੰਮ ਕਰਦਾ ਤੇ ਕਿਹੜਾ ਗਲਤ ਕਰਦਾ।
ਠੀਕ ਆ ਜੀ।
ਤੁਹਾਨੂੰ ਆਪ ਹੀ ਜਿਹੜੇ ਬੰਦੇ ਨਾਲ ਦੇ ਵੇਚਦੇ ਉਹਨੂੰ ਤਾਂ ਕਹਿਣਾ ਹੀ ਕਹਿਣਾ ਹੁੰਦਾ, ਪਰ ਤੁਸੀਂ ਪਿੰਡ ਚੋਂ ਸਹੀ ਪਤਾ ਲੱਗੂ ਤੁਹਾਨੂੰ ਬੰਦਾ ਸਹੀ ਕੌਣ ਹੈ ਤੇ ਗਲਤ ਕੌਣ ਹੈ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਬਾਈ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ 26,000 ਰੁਪਈਆ, ਮਾਨਤਨ ਹੋ ਜਾਊਗਾ।
ਵਿੱਚੋਂ ਮਾਣ ਤਾਣ।
ਅਸੀਂ ਆਉਣੇ ਤੇ ਬਾਈ ਕੋਈ ਗੱਡੀ ਨਹੀਂ ਖਰੀਦੀ ਜਾਣੀ, ਕੋਈ ਮੋਟਰਸਾਈਕਲ ਨਹੀਂ ਆਈ ਚਲਾਈ ਹੈ।
ਠੀਕ ਹੈ। ਹਾਂਜੀ ਹਾਂਜੀ। ਆਈ ਚਲਾਈ ਆ ਬਸ।
ਕਈਆਂ ਚੋਂ ਘੱਟ ਗਏ, ਕਈਆਂ ਚੋਂ 1000 1500 ਬਚ ਗਿਆ। ਇਹੋ ਜਿਹਾ ਕਿ ਖੂਹ ਖੂਹ ਦੀ ਮੌਣ ਹੈ, ਪਤਾ ਨਹੀਂ ਕਦੋਂ ਕੜਮ ਦੇ ਵਿੱਚ ਡਿੱਗ ਪੈਣਾ, ਥੱਲਾ ਹੈ ਨਹੀਂ ਖੂਹ ਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਨਾਂ ਦਾ ਬਥੇਰੇ ਕਰਕੇ ਹਟ ਕੇ ਹੰਭ ਗਏ, ਹਟ ਗਏ ਆ।
ਸਹੀ ਗੱਲ ਹੈ ਜੀ। ਜਿਹੜਾ ਚੰਗਾ ਪਸ਼ੂ ਵਿਕੀ ਜਾਂਦਾ ਮਾਲ, ਸਹੀ ਬੰਦੇ ਦਾ ਮਾਲ ਵਿਕੀ ਜਾਂਦਾ।
ਸਹੀ ਮਾਲ ਲਿਓ ਤੇ ਸਹੀ ਵੇਚੋ, 1000 1500 ਰੁਪਈਆ ਲੈ ਲਓ, ਦੋ ਲੈ ਲਓ, ਵੱਧ ਤੋਂ ਵੱਧ ਬਸ।
ਹਾਂ ਨਾ ਸੂਏ ਤੋਂ ਨਾਲ ਦੋਨੇ ਚੋਲੇ ਅਗਲਾ ਆਪਾਂ ਨੂੰ ਕੀ ਆ।
ਜੇ ਕਹੀਏ 10,000 ਅਸੀਂ ਤਾਂ ਇੱਥੇ ਕਰਨਾਟਕ ਬੁੜੇ ਨੇ 10,000 ਵੇਖਿਆ ਗਾਂ ਚੋਂ ਕੱਢ ਕੇ ਤੇ ਨਾ ਮੈਂ ਵੇਖਿਆ ਤੇ ਨਾ ਵੇਖਣਾ।
ਠੀਕ ਹੈ ਜੀ।
ਇਹਦਾ ਬਸ ਛੋਟੇ ਲੀੜੇ ਲਾ ਲਏ ਤੇ ਮੁੜ ਕੇ ਨਹੀਂ ਆਉਂਦਾ ਅਗਲਾ।
ਠੀਕ ਹੈ ਜੀ।
ਇਹ ਕੰਮ ਕਰਦੇ ਲੋਕ।
ਸਹੀ ਗੱਲ ਹੈ ਜੀ। ਠੀਕ ਆ। ਲਓ ਵੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ, ਥਣਾ ਸਹਿ ਚੈੱਕ ਕਰ ਲਓ। ਪਸ਼ੂ ਦੋਨੇ ਹੀ ਬਾਈ ਦੇ ਚੰਗੇ ਆਗੇ, ਜਾਤ ਬਰੀਡ ਬਹੁਤ ਆ ਗਈ, ਵਜਨ ਬਹੁਤ ਆ।
ਭਾਈ ਜੀ ਬਾਹਲੇ ਬੰਦੇ ਲਾਈਨ ਚ ਲਾ ਕੇ ਲੈਂਦੇ ਮੈਥੋਂ, ਭਲਾ ਕਹਿੰਦੇ ਮਹੀਨੇ ਨੂੰ ਤੇ ਨਹੀਂ, 15 ਦਿਨਾਂ ਨੂੰ ਤੂੰ ਇੱਥੋਂ ਲੈਣਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਹੈਗੀ ਦਮ ਲੋਕਾਂ ਨੂੰ ਵਿਖਾਇਆ ਭੈਣ ਭਰਾਵਾਂ ਦੀ ਕਿਰਪਾ ਨਾਲ, ਫੇਰ ਹੀ ਹੈ ਨਾ, ਫੇਰ ਹੀ ਹੈ ਨਾ ਬਈ।
ਨਹੀਂ ਨਹੀਂ ਬਾਈ, ਗੱਲ ਸਹੀ ਆ ਗਈ, ਜੋ ਤੂੰ ਕਹਿੰਦਾ ਦੋ ਟਾਈਮ ਚੋ ਕੇ ਚਵਾ ਕੇ ਦਿੰਦਾ, ਫਿਰ ਟੈਨਸ਼ਨ ਵੀ ਕਾਹਦੀ ਅਗਲੇ ਨੂੰ। ਹਾਂਜੀ। ਸਹੀ ਗੱਲ ਆ ਜੀ।
ਇਹਦੇ ਵਪਾਰੀ ਤਾਂ ਬਹੁਤ ਆ, ਠੱਗੀ ਦਾ ਕੰਮ ਤਾਂ ਇੱਟ ਤੇ ਬੈਠੇ ਆ, ਜੋ ਮਰਜ਼ੀ ਖਾ ਲਓ।
ਸਹੀ ਗੱਲ ਆ। ਆ ਸਹੀ ਗੱਲ ਆ।
ਆਈ ਨੇ ਸਵਾਦ ਤਾਂ ਵੀ ਸਹੀ ਕੰਮ ਕਰਕੇ ਸਾਨੂੰ ਫੇਰ ਭੰਡੋ ਤੁਸੀਂ ਜੇ ਤੁਹਾਨੂੰ ਮਾੜਾ ਬੋਲ ਦਿੱਤਾ।
ਸਹੀ ਗੱਲ ਆ। ਸਹੀ ਗੱਲ ਆ। ਜਦੋਂ ਕੋਈ ਬੰਦਾ ਆਵੇ ਚੋਵੇ ਪਤਾ ਲੱਗੇ ਗਰਨ ਕਰਨ ਚੱਲਦੀਆਂ ਮੋਗੇ ਵਾਂਗੂ।
ਤੇ ਜਿੰਨਾ ਕਾਕੇ ਨੇ ਵੀਡੀਓ ਤੇ ਕਹੀ ਦੁੱਧ ਹੁੰਦਾ, ਫੇਰ ਸਾਡੇ ਨਾਲ ਗੱਲ ਕਰੋ ਵੀ ਕਾਕੇ ਵਾਕਈ ਸਹੀ ਆ ਤੂੰ।
ਠੀਕ ਹੈ ਜੀ। ਸਹੀ ਗੱਲ ਆ ਬਾਈ। ਉਹਦੇ ਮਾਰਾ ਦੇ ਬੰਦੇ ਬੈਠ ਲਗਾਏ ਬੰਦਿਆਂ ਦੇ ਤਾਂ ਪੂਰਾ 8 ਕਿਲੋ ਕੇ 9 ਕਿਲੋ ਚਵਾ ਕੇ ਲੈ ਗਏ ਅਸੀਂ।
ਬਾਈ ਜੀ ਚੋਂ ਆ ਕੇ ਲਗਾਏ, ਪੂਰੇ ਖੁਸ਼ ਹੋ ਗਏ।
ਹਾਂ ਹਾਂ, ਮੈਂ ਦੱਸਿਆ ਜਾਦੂ ਨੇ ਮੈਨੂੰ।
ਮੈਂ ਤਾਂ 2000 ਉਹਨੇ ਕੱਢ ਲਿਆ।
ਠੀਕ ਆ।
ਹਾਂਜੀ, ਆਈ ਹੈ, ਆਈ ਚੱਲੀ ਜਾਂਦਾ ਬਾਈ।
ਐਂ ਚੱਲੀ ਜਾਂਦਾ ਬਸ, ਗਾਂਹ ਦੀ ਗਾਂਹ ਮਾਲ ਵਿਕੀ ਜਾਂਦਾ। ਲਓ ਜੀ ਦੋਸਤੋ, ਬਰਾੜ ਦੀਆਂ ਗੱਲਾਂ ਖਰੀਆਂ, ਤੁਹਾਨੂੰ ਪਤਾ ਹੀ ਹੈਗਾ। ਦੋਨੇ ਵਹਿੜਾਂ ਬਹੁਤ ਚੰਗੀਆਂ ਵਾ। ਜਾਤ ਬਰੀਡ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੇ ਨਿੱਗਰ ਬਲਗਾਂ ਵਹਿੜਾਂ ਵਾ, ਕੋਈ ਲਿੱਸੀਆਂ ਫਿੱਕੀਆਂ ਨਹੀਂ ਗੀਆਂ। ਕੱਦ ਕਾਠ ਚੰਗੇ ਆ, ਵਜਨ ਚੰਗੇ ਆ, ਕਿ ਥਣਾ ਸਾਹਿਬ ਬਹੁਤ ਚੰਗੇ ਆ। ਦੋਨਾਂ ਦੇ ਫਿਕਸ ਹਵਾਨੇ ਆ, ਦੁੱਧ 9-9 ਕਿਲੋ ਆਗਾ। ਜਾਤ ਬਰੀਡ ਬਹੁਤ ਆ ਗਈ, ਇੱਕ ਨੰਬਰ ਤੇ ਆ ਜਿਹੜੀ ਡੱਬੀ ਵਹਿੜ, ਜਾਤ ਬਰੀਡ ਬਹੁਤ ਆ, ਸਿਰਫ 28,000 ਮੁੱਲ ਤੋਂ 9 ਕਿਲੋ ਕੰਡੇ ਵਾਲਾ ਵੱਡੀ ਬੁੱਢੀ ਆ। ਦੂਜਾ ਸੂਆ, ਪਹਿਲਾ ਸੂਆ ਵਹਿੜ, ਦੂਜੀ ਜਰਸੀ ਕ੍ਰਾਸ ਜੀ ਪੈਂਦੀ ਆ, ਤੁਸੀਂ ਕ੍ਰਾਸ ਮੰਨ ਲਿਓ। ਥਣਾ ਸਾਹਿਬ ਬਹੁਤ ਜ਼ਿਆਦਾ, 9 ਕਿਲੋ ਮੁੱਲ ਸਿਰਫ 26,000 ਰੁਪਈਆ। ਦੋਨਾਂ ਦੇ ਕੋਈ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।